ਕਲਕੱਤਾ ਵਿਖੇ ਵਾਪਰੀ ਮੰਦਭਾਗੀ ਘਟਨਾ ਦੇ ਖਿਲਾਫ ਅੱਜ ਅੰਮ੍ਰਿਤਸਰ ਪ੍ਰੈਸ ਕਲੱਬ ਵੱਲੋਂ ਇੱਕ ਕੈਂਡਲ ਮਾਰਚ ਕੀਤਾ ਗਿਆ ਹੈ। ਅੰਮ੍ਰਿਤਸਰ ਦੇ ਸਾਰੇ ਪਤਵੰਤੇ ਪੱਤਰਕਾਰਾਂ ਨੇ ਇੱਕ ਕੈਂਡਲ ਮਾਰਚ ਕਰਕੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ ਔਰ ਇਹ ਘਟਨਾ ਜਿਹੜੀ ਹੈ, ਇਹ ਬਹੁਤ ਮੰਦਭਾਗੀ ਹੈ। ਪੂਰਾ ਦੇਸ਼ ਇਸ ਦੇ ਨਾਲ ਹਿਲ ਗਿਆ ਹੈ ਕਿ ਇਹੋ ਜਿਹੀ ਘਟਨਾ ਜਿਹੜੀ ਕਿ ਇਸ ਦੇਸ਼ ਦੇ ਵਿੱਚ ਘਟਦੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਪੂਰੀ ਪੱਤਰਕਾਰ ਬਰਾਦਰੀ ਇਸ ਦੇ ਖਿਲਾਫ ਇੱਕ ਕੈਂਡਲ ਮਾਰਚ ਨਿਕਾਲਦੀ ਹੋਈ ਸਥਾਨਕ ਕੰਪਨੀ ਬਾਗ ਦੇ ਮਹਾਤਮਾ ਗਾਂਧੀ ਦੇ ਬੁੱਤ ਦੇ ਥੱਲੇ ਇਹ ਮਾਰਚ ਨਿਕਾਲਿਆ ਗਿਆ ਹੈ। ਗੱਲ ਕਰਨੇ ਆ ਭਲਵਾਨ ਜੀ, ਅੱਜ ਇਸ ਮੰਦਭਾਗੀ ਘਟਨਾ ਦੇ ਖਿਲਾਫ ਪੂਰਾ ਪੱਤਰਕਾਰ ਭਾਈਚਾਰਾ, ਅੰਮ੍ਰਿਤਸਰ ਪ੍ਰੈਸ ਕਲੱਬ ਵੱਲੋਂ ਕੈਂਡਲ ਮਾਰਚ ਹੈ ਔਰ ਮਹਾਤਮਾ ਗਾਂਧੀ ਦੇ ਬੁੱਤ ਦੇ ਥੱਲੇ ਅੱਜ ਜਗਾ ਕੇ ਸ਼ਰਧਾਂਜਲੀ ਵੀ ਦਿੱਤੀ ਗਈ ਹੈ।
ਬੜੀ ਮਾੜੀ ਘਟਨਾ ਹੋਈ ਹੈ ਜਿਹੜੀ ਕਲਕੱਤਾ 'ਚ ਹੋਈ ਹੈ। ਔਰ ਦੇਖੋ, ਦੀ ਪ੍ਰੈਸ ਕਲੱਬ ਅੰਮ੍ਰਿਤਸਰ ਵੱਲੋਂ ਅੱਜ ਕੈਂਡਲ ਮਾਰਚ ਕੱਢਿਆ ਗਿਆ। ਇਹ ਕੈਂਡਲ ਮਾਰਚ ਉਸ ਧੀ ਨੂੰ, ਉਸ ਨੂੰ ਉਹਦੀ ਸ਼ਾਂਤੀ ਲਈ ਕੱਢਿਆ ਗਿਆ। ਔਰ ਮੈਂ ਕਹਾਂਗਾ ਕਿ ਜਿਹੜੇ ਇਸ ਕਾਂਡ ਦੇ ਦੋਸ਼ੀ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਔਰ ਜਿਹੜਾ ਕਿ ਇਸ ਤਰ੍ਹਾਂ ਦਾ ਕਾਂਡ ਦੁਬਾਰਾ ਨਾ ਹੋ ਸਕੇ। ਮੈਨੂੰ ਪਤਾ ਲੱਗਾ ਕਿ ਉਹਦੇ 'ਚ ਕਈ ਬਰੀਕੀ, ਉਹ ਲੜਕੀ ਜਿਹੜੀ ਸੀ, ਉਹਦੇ ਕੋਲ ਚੰਗੇ ਕੋਈ ਸਬੂਤ ਸੀ ਜਿਹਦੇ ਨਾਲ ਕਿ ਉਹ ਲੋਕ ਫਸ ਸਕਦੇ ਸੀ, ਜਿਨ੍ਹਾਂ ਨੇ ਉਹਦਾ ਇਸ ਪਰਪਸ ਤੇ ਉਹਨੂੰ ਉਹਦੀ ਜਿਹੜੀ ਹੱਤਿਆ ਕੀਤੀ ਗਈ ਹੈ। ਉਹਦੇ ਤੇ ਬੜਾ ਵੱਡਾ ਕਿਤੇ ਖੁਲਾਸਾ ਹੋਣ ਵਾਲਾ। ਮੈਂ ਕਹਿੰਦਾ ਜਲਦੀ ਇਹਦੇ ਤੇ ਸਰਕਾਰ ਵੀ ਬੜੀ ਵੱਡੀ ਇਹ ਤੇ ਲੈ ਰਹੀ ਹੈ ਸਰਗਾਮ ਕਿ ਤਾਂ ਕਿ ਉਹਨੂੰ ਸਜ਼ਾ ਮਿਲ ਸਕੇ। ਔਰ ਜਿਹੜੀ ਇਹ ਘਟਨਾ ਹੈ, ਬੜੀ ਮਾੜੀ ਘਟਨਾ ਹੈ।
ਸੋ ਠੀਕ ਸਾਰੀ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਲੜਕੀ ਨੂੰ ਇਨਸਾਫ ਦਿਵਾਉਣ ਲਈ ਵੱਖਰੇ ਵੱਖਰੇ ਤਰੀਕੇ ਦੇ ਨਾਲ ਰੋਸ ਮਾਰਚ ਹੋ ਰਹੇ ਨੇ। ਮੋਂਗਾ ਸਾਹਿਬ, ਅੱਜ ਅੰਮ੍ਰਿਤਸਰ ਪ੍ਰੈਸ ਕਲੱਬ ਵੱਲੋਂ ਵੀ ਉਸ ਦੇ ਖਿਲਾਫ ਉਹਨੂੰ ਸ਼ਰਧਾਂਜਲੀ ਦੇਣ ਲਈ ਕੈਂਡਲ ਮਾਰਚ ਕੱਢਿਆ ਗਿਆ ਹੈ ਔਰ ਉਹ ਕੈਂਡਲ ਮਾਰਚ ਦਾ ਆਯੋਜਨ ਕੰਪਨੀ ਬਾਗ ਦੇ ਵਿੱਚ ਕੀਤਾ।
ਦੇਖੋ ਬਹਿਲ ਸਾਹਿਬ, ਧੀਆਂ ਭੈਣਾਂ ਸਭ ਦੀ ਸਾਂਝੀਆਂ ਹੁੰਦੀਆਂ। ਇਸ ਘਟਨਾ ਨੂੰ ਲੈ ਕੇ ਦੇਸ਼ ਭਰ ਨਹੀਂ, ਦੁਨੀਆ ਭਰ ਵਿੱਚ ਬੇਹੱਦ ਚਿੰਤਾ ਪਾਈ ਜਾ ਰਹੀ ਹੈ, ਬੇਹੱਦ ਰੋਸ ਜਤਾਇਆ ਜਾ ਰਿਹਾ ਹੈ। ਔਰ ਖਾਸ ਕਰਕੇ ਜੇ ਅਸੀਂ ਇੱਕ ਡਾਕਟਰ ਨੂੰ ਦੇਖੀਏ ਤਾਂ ਸਾਡੇ ਸਮਾਜ ਦੇ ਵਿੱਚ ਬੇਹੱਦ ਸਤਿਕਾਰ ਦਿੱਤਾ ਜਾਂਦਾ ਹੈ। ਡਾਕਟਰ ਨੂੰ ਰੱਬ ਦੇ ਰੂਪ ਵਜੋਂ ਦੇਖਿਆ ਜਾਂਦਾ ਹੈ, ਕਿਉਂਕਿ ਉਹ ਆਪਣੀ ਜਾਨ ਤੇ ਖੇਡ ਕੇ 24 ਘੰਟੇ ਲੋਕਾਂ ਦੀ, ਜ਼ਖਮੀਆਂ ਦੀ, ਲੋੜਵੰਦਾਂ ਦੀ ਜਾਨ ਬਚਾਉਣ ਦੇ ਲਈ ਡਟਿਆ ਰਹਿੰਦਾ ਹੈ। ਔਰ ਇਸ ਕੁੜੀ ਦੀ ਵੀ ਜੇ ਦੇਖੀਏ ਤਾਂ 26 ਘੰਟੇ ਜੋਬ ਕਰਕੇ ਇਹ ਰੈਸਟ ਕਰਨ ਦੇ ਲਈ ਜਾ ਰਹੀ ਸੀ, ਜਿਸ ਦੇ ਨਾਲ ਇਹ ਬੇਹੱਦ ਮੰਦਭਾਗੀ, ਬੇਹੱਦ ਦੁਖਦਾਈ ਘਟਨਾ ਵਾਪਰੀ। ਤਾਂ ਅਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਹੋਣ ਦੇ ਨਾਤੇ ਸਾਡੀ ਵੀ ਨੈਤਿਕ ਜ਼ਿੰਮੇਵਾਰੀ ਹੈ ਕਿ ਅਸੀਂ ਦੁਨੀਆ ਭਰ ਵਿੱਚ ਜਾਂ ਦੇਸ਼ ਭਰ ਵਿੱਚ ਹੋ ਰਹੇ ਪ੍ਰੋਟੈਸਟਾਂ ਦੇ ਵਿੱਚ ਇੱਕ ਹਿੱਸੇ ਵਜੋਂ ਅਸੀਂ ਵੀ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਲਿਆ, ਅਸੀਂ ਵੀ ਪ੍ਰੋਟੈਸਟ ਕੀਤਾ, ਕੈਂਡਲ ਮਾਰਚ ਕੱਢਿਆ। ਔਰ ਸਾਡੀ ਇਹ ਮੰਗ ਹੈ ਕਿ ਦੋਸ਼ੀਆਂ ਨੂੰ ਫਾਂਸੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਹੈਂਗ ਟਿਲ ਡੈਥ। ਔਰ ਇਹ ਇਨਸਾਫ ਇਹੀ ਹੈ।
ਬਿਲਕੁਲ, ਬਿਲਕੁਲ, ਇਹ ਸਜ਼ਾ ਜਿਹੜੀ ਹੈ ਹੈਂਡ ਟਿਲ ਟੂ ਡੈਥ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਹੋ ਜਿਹੇ ਦੋਸ਼ੀਆਂ ਦੇ ਖਿਲਾਫ ਹੋਣੀ ਚਾਹੀਦੀ ਹੈ।
ਦੇਖੋ ਜੀ, ਬਹੁਤ ਹੀ ਇਹ ਦਰਦਨਾਕ ਘਟਨਾ ਸੀਗੀ। ਧੀਆਂ ਭੈਣਾਂ ਮਾਤਾਵਾਂ ਸਾਡੀਆਂ ਵੀ ਨੇ, ਪਰ ਜਦੋਂ ਇਹ ਖਬਰ ਅਸੀਂ ਦੇਖੀ ਹੈ, ਇੱਕ ਦਿਲ ਝੰਜੋੜਿਆ ਗਿਆ ਕਿ ਇਸ ਤਰ੍ਹਾਂ ਦੀ ਹਰਕਤ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦੇਣਾ, ਜਿਹੜਾ ਸਾਡੇ ਦੇਸ਼ ਦਾ ਭਵਿੱਖ ਸੀਗੀ ਉਹ ਲੜਕੀ, ਆਉਣ ਵਾਲੇ ਸਮੇਂ ਦੇ ਵਿੱਚ ਕਈ ਵੱਡੀਆਂ ਉਪਲਬਧੀਆਂ ਤੇ ਜਾ ਸਕਦੀ ਸੀਗੀ। ਬਾਕੀ ਜੇਕਰ ਅਸੀਂ ਗੱਲ ਕਰੀਏ ਸਾਡੀ ਜ਼ਿੰਮੇਵਾਰੀ ਦੀ, ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਹੈ, ਚਾਹੇ ਉਹ ਕਿਸੇ ਕਿਸੇ ਵੀ ਅਦਾਰੇ ਦੇ ਨਾਲ ਜੁੜਿਆ ਹੋਇਆ, ਕਿ ਜਦੋਂ ਅਜਿਹੀ ਦੇਸ਼ ਦੇ ਵਿੱਚ ਘਟਨਾ ਹੋਏ ਤਾਂ ਸਾਥ ਦਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਨਾ ਹੋਏ। ਦੂਜੀ ਗੱਲ, ਅਸੀਂ ਪੱਤਰਕਾਰਤਾ ਦੇ ਨਾਲ ਜੁੜੇ ਹਾਂ, ਅਸੀਂ ਹਸਪਤਾਲਾਂ ਦੇ ਵਿੱਚ ਜਾਂਦੇ ਹਾਂ, ਵਾਕਈ ਇਹ ਗੱਲ ਯਕੀਨੀ ਹੈ ਕਿ ਉੱਥੇ ਡਾਕਟਰਾਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਬਿਲਕੁਲ ਨਹੀਂ ਹੈਗੀ, ਕਿਉਂਕਿ ਉੱਥੇ ਲੋਕ ਆਉਂਦੇ ਨੇ, ਖਪੇ ਆਉਂਦੇ ਨੇ, ਹਰ ਕੋਈ ਦੁਖੀ ਹੁੰਦਾ, ਤਾਂ ਉਹ ਡਾਕਟਰਾਂ ਦੇ ਉੱਤੇ ਹੈਵੀ ਹੋਣ ਦੀ ਕੋਸ਼ਿਸ਼ ਕਰਦਾ। ਸੋ ਅਸੀਂ ਤਾਂ ਇਹੀ ਦਰਖਾਸਤ ਕਰਦੇ ਹਾਂ ਕਿ ਜਿਹੜੀ ਸਾਡੀ ਪੰਜਾਬ ਪੁਲਿਸ ਹੈ ਜਾਂ ਦੇਸ਼ ਦੀ ਪੁਲਿਸ ਹੈ, ਕੋਈ ਇਸ ਤਰ੍ਹਾਂ ਦੀ ਕੋਈ ਸਿਕਿਉਰਿਟੀ ਜਿਹੜੀ ਹੈ ਉਹ ਲਗਾ ਦਿੱਤੀ ਜਾਵੇ, ਚਾਹੇ ਉਹ ਪ੍ਰਾਈਵੇਟ ਹਸਪੀਟਲਸ ਨੇ, ਚਾਹੇ ਉਹ ਸਰਕਾਰੀ ਹੈ, ਤਾਂ ਕਿ ਡਾਕਟਰਾਂ ਦੀ ਜਿਹੜੀ ਸੁਰੱਖਿਆ ਉਸ ਨੂੰ ਯਕੀਨੀ ਜ਼ਰੂਰ ਬਣਾਇਆ ਜਾਵੇ। ਬਾਕੀ ਸਾਰਿਆਂ ਨੂੰ ਹੀ ਅਪੀਲ ਹੈ, ਹੱਥ ਬੰਨ੍ਹ ਕੇ ਅਪੀਲ ਹੈ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਉਸ ਪਰਿਵਾਰ ਦੇ ਨਾਲ, ਦੇਸ਼ ਦੀਆਂ ਧੀਆਂ ਦੇ ਨਾਲ ਜ਼ਰੂਰ ਮੋਢੇ ਨਾਲ ਮੋਢਾ ਲਾ ਕੇ ਖਲੋਵੋ, ਤਾਂ ਕਿ ਉਹਨਾਂ ਦੋਸ਼ੀਆਂ ਨੂੰ, ਉਹਨਾਂ ਪਾਪੀਆਂ ਨੂੰ ਜਿਹੜਾ ਹੈ ਮੌਤ ਦੀ ਸਜ਼ਾ ਜਿਹੜੀ ਹੈ ਉਹ ਮਿਲ ਸਕੇ। ਜੀ।
ਜੀ ਬਿਲਕੁਲ ਬਿਲਕੁਲ ਔਲਖ ਸਾਹਿਬ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਸੀਂ ਗੱਲ ਕਰਦੇ ਹਾਂ ਪ੍ਰਧਾਨ ਜੀ, ਅੰਮ੍ਰਿਤਸਰ Press Club ਵੱਲੋਂ ਅੱਜ ਕੈਂਡਲ ਮਾਰਚ ਹੈ ਉਸ ਘਟਨਾ ਦੇ ਖਿਲਾਫ ਜਿਹੜੀ ਕਿ ਨਾ ਭੁਲਾਉਣ ਯੋਗ ਹੈ।
ਇਹ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਹੋਇਆ ਔਰ ਜਿਹੜੇ ਦੋਸ਼ੀ ਉਹਨੂੰ ਸਖਤ ਸਜ਼ਾ ਮਿਲੇ।
ਬਿਲਕੁਲ, ਜਿਹੜੀ ਆ ਘਟਨਾ ਵਾ, ਸ਼ਬਦ ਨਹੀਂ ਹੈਗੇ ਕਿ ਇਸ ਦੇ ਬਾਰੇ ਕਿਸ ਤਰ੍ਹਾਂ ਬੋਲਿਆ ਜਾਵੇ, ਪਰ ਹਿਰਦੇ ਵਲੂੰਧਰਨ ਵਾਲੀ ਘਟਨਾ ਹੈ, ਬਹੁਤ ਹੀ ਹੌਲਨਾਕ ਘਟਨਾ ਹੈ, ਜਿਸ ਦੇ ਬਾਰੇ ਜੇ ਆਪਾਂ ਸੋਚਦੇ ਵੀ ਹਾਂ ਤਾਂ ਪੂਰੇ ਜਿਹੜੇ ਗੂਜ਼ ਬੰਪਸ ਖੜੇ ਹੋ ਜਾਂਦੇ ਆ।
ਪਰ ਮੈਨੂੰ ਇਹ ਵੀ ਪਤਾ ਲੱਗਾ ਕਿ ਜਿਹੜੀ ਇਸ ਕਾਂਡ ਦੀ ਗੱਲ ਆ ਰਹੀ ਹੈ, ਉਹਦੇ ਵਿੱਚ ਕਈ ਲੋਕੀ ਦੋਸ਼ੀ ਜਿਹੜੇ ਸਾਹਮਣੇ ਫੜੇ ਸਕੈਮ ਲੱਗ ਰਿਹਾ, ਕਿਉਂਕਿ ਜਿਹੜੀਆਂ ਲਪੇਟਾਂ ਵਿੱਚ ਹੋ ਰਹੀਆਂ, ਉਹਦੇ ਵਿੱਚ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਕਿ ਜਿਹੜੇ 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 ਲੋਕ ਜਿਨ੍ਹਾਂ ਨੇ ਇਹ ਕਾਂਡ ਕੀਤਾ, ਉਹ ਇਹ ਲੜਕੀ ਨੂੰ ਜਾਣਬੁੱਝ ਕੇ ਪਤਾ ਉਹਨੇ ਜਿਹੜਾ ਕਤਲ ਕੀਤਾ, ਉਹਨਾਂ ਜਿਹੜੀਆਂ ਮਾੜੀਆਂ ਹਰਕਤਾਂ ਸੀ ਉਹ ਸਾਹਮਣੇ ਆਉਣ ਵਾਲੀਆਂ ਨੇ।
ਇਸ ਘਟਨਾ ਦੀ ਅੱਜ ਜਿੱਥੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਚੱਲਦੀ ਹੈ ਔਰ ਮੈਂ ਅੱਜ ਹੀਅਰਿੰਗ ਸੁਣ ਵੀ ਰਿਹਾ ਸੀ, ਉਹਦੇ ਵਿੱਚ ਸਾਰੇ ਫੈਕਟਸ ਜਿਹੜੇ ਜਿਹੜੇ ਫੈਕਟਸ ਆਪਾਂ ਡਿਸਕਸ ਕਰ ਰਹੇ ਹਾਂ, ਜਿਹੜੇ ਫੈਕਟਸ ਸਾਹਮਣੇ ਆ ਰਹੇ ਆ, ਜਿਹੜੇ ਸ਼ੰਕੇ ਜਿਹੜੇ ਸਾਹਮਣੇ ਆ ਰਹੇ, ਉਹ ਸਾਰੇ ਅੱਜ ਸੁਪਰੀਮ ਕੋਰਟ ਦੇ ਵਿੱਚ ਡਿਸਕਸ ਹੋ ਰਹੇ ਆ।
ਔਰ ਬੇਟੇ ਨੇ ਦੇਖੋ ਕਿਸ ਤਰ੍ਹਾਂ ਲਾਈਵ ਹੋ ਕੇ ਆਪਣਾ ਦੱਸਿਆ, ਜੇ ਨਾ ਕਰਦੀ ਤਾਂ ਕਿੱਥੇ ਪਤਾ ਲੱਗਣਾ ਸੀ, ਹਨਾ?
ਦੂਜੇ ਪਾਸੇ ਅੱਜ ਅਸੀਂ ਪ੍ਰੋਟੈਸਟ ਜਿਹੜਾ ਰੱਖਿਆ ਵਾ, ਕੈਂਡਲ ਪ੍ਰੋਟੈਸਟ ਰੱਖਿਆ ਵਾ, ਉਹ ਮਹਾਤਮਾ ਗਾਂਧੀ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਬੁੱਤ ਹੇਠਾਂ ਰੱਖਿਆ ਵਾ, ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀ ਕੀਤੀ।
ਇਹ ਬੜਾ ਵੱਡਾ ਕੁੜੀ ਰੋਲ ਮਾਡਲ ਹੈ। ਮੈਂ ਕਹਿੰਦਾ ਉਹਦੇ ਵਾਸਤੇ, ਦੇਸ਼ ਵਾਸਤੇ ਇਨਸਾਫ ਲਈ ਸਾਰੀ ਦੁਨੀਆ ਨੂੰ ਖੜਾ ਹੋਣਾ ਚਾਹੀਦਾ।
ਹੋਰ ਸੈਂਕੜੇ ਸ਼ਹੀਦਾਂ ਨੇ ਦੇਸ਼ ਵਾਸਤੇ ਕੁਰਬਾਨੀ ਕੀਤੀ, ਪਰ ਇਹਨਾਂ ਨੇ ਇਹ ਕਲਪਨਾ ਨਹੀਂ ਕੀਤੀ ਸੀ ਕਿ ਅਸੀਂ ਅਜਿਹਾ ਦੇਸ਼, ਇੰਨੇ ਵਰਿਆਂ ਬਾਅਦ ਅਜਿਹਾ ਦੇਸ਼ ਜਿਹੜਾ ਹੋਏਗਾ ਜਿਸ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਨਹੀਂ, ਧੀਆਂ ਭੈਣਾਂ ਨਾਲ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਹੋਏਗਾ ਜਿਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਤਾਂ ਇਸ ਕਰਕੇ ਇਸ ਥਾਂ ਤੇ ਅਸੀਂ ਪ੍ਰੋਟੈਸਟ ਰੱਖਿਆ। ਇੱਕ ਨਿਵੇਕਲੀ ਕੋਸ਼ਿਸ਼ ਕੀਤੀ ਗਈ ਹੈ ਪ੍ਰੈਸ ਕਲੱਬ ਵੱਲੋਂ, ਕਿਉਂਕਿ ਦੇਸ਼ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਪ੍ਰੈਸ ਵੱਲੋਂ ਇਸ ਤਰ੍ਹਾਂ ਪ੍ਰੋਟੈਸਟ ਤੇ ਉਤਰੇ ਹੋਣ। ਅਸੀਂ ਪ੍ਰੋਟੈਸਟ ਤੇ ਉਤਰੇ ਹਾਂ ਇਸ ਕਰਕੇ ਨਹੀਂ ਕਿ ਅਸੀਂ ਕੋਈ ਪਹਿਲ ਕਦਮੀ ਕਰਨ ਦੀ ਕੋਸ਼ਿਸ਼ ਸੀ, ਇਸ ਕਰਕੇ ਕਿ ਅਸੀਂ ਇਹ ਦੱਸਣ ਵਾਸਤੇ ਕਿ ਸਾਡੀਆਂ ਵੀ ਧੀਆਂ ਭੈਣਾਂ ਨੇ, ਜਿੱਥੇ ਅਸੀਂ ਆਪਣੀ ਕਲਮ ਨਾਲ ਫਰਜ਼ ਨਿਭਾ ਰਹੇ ਹਾਂ, ਜਿੱਥੇ ਅਸੀਂ ਆਪਣੇ ਕੈਮਰੇ ਨਾਲ, ਆਪਣੇ ਮਾਈਕ ਨਾਲ ਫਰਜ਼ ਨਿਭਾ ਰਹੇ ਹਾਂ, ਉੱਥੇ ਸਾਡਾ ਇਹ ਵੀ ਫਰਜ਼ ਬਣਦਾ ਅਸੀਂ ਧਰਾਤਲ 'ਤੇ ਉਤਰ ਕੇ ਅਸੀਂ ਆਪਣੀ ਧੀਆਂ ਭੈਣਾਂ ਵਾਸਤੇ ਆਵਾਜ਼ ਬੁਲੰਦ ਕਰੀਏ, ਇਨਸਾਫ ਦੀ ਮੰਗ ਕਰੀਏ। ਔਰ ਉਹ ਹੀ ਮੰਗ ਕਰ ਰਹੇ ਹਾਂ ਅੱਜ ਕਿ ਉਮੀਦ ਪੂਰੀ ਆ ਕਿ ਸੁਪਰੀਮ ਕੋਰਟ ਦੇ ਵਿੱਚ ਜਿਸ ਢੰਗ ਨਾਲ ਹੀਅਰਿੰਗ ਹੋ ਰਹੀ ਆ, ਜਿਸ ਢੰਗ ਨਾਲ ਮੀਡੀਆ ਦੀ ਬਦੌਲਤ ਸੁਪਰੀਮ ਕੋਰਟ ਨੇ ਸੂਓ ਮੋਟੋ ਇਸ ਨੂੰ ਲੈ ਲਿਆ, ਟੇਕ ਅਪ ਕਰ ਲਿਆ ਇਸ ਮਾਮਲੇ ਨੂੰ, ਉਮੀਦ ਕਰ ਸਕਦੇ ਹਾਂ ਕਿ ਇਹ ਮਾਮਲਾ ਜਿਹੜਾ ਵਾ ਇੱਕ ਐਗਜ਼ੈਂਪਲਰੀ ਜਿਹੜੀ ਜੱਜਮੈਂਟ ਆ, ਲੈਂਡਮਾਰਕ ਜੱਜਮੈਂਟ ਹੈ ਜਿਹੜੀ, ਉਹ ਸਾਹਮਣੇ ਆਏਗੀ। ਦੋਸ਼ੀਆਂ ਨੂੰ ਜਿਵੇਂ ਕਿ ਮੰਗ ਕੀਤੀ ਜਾ ਰਹੀ ਹੈ ਸਾਰਿਆਂ ਵੱਲੋਂ ਕਿ ਸਖਤ ਤੋਂ ਸਖਤ ਕੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਅਜਿਹੀ ਸਜ਼ਾ ਜਿਹੜੀ ਸਾਹਮਣੇ ਆਏਗੀ। ਔਰ ਦੂਸਰੇ ਨੰਬਰ ਤੇ ਇੱਕ ਵੱਡੀ ਗੱਲ, ਜਿਹੜੇ ਬੜੇ ਵੱਡੇ ਸ਼ੰਕੇ ਨੇ, ਜਿਹਦੇ ਕਈ ਫੈਕਟਸ ਵੀ ਸਾਹਮਣੇ ਆ ਰਹੇ ਨੇ, ਪ੍ਰਿੰਸੀਪਲ ਬਾਰੇ ਬੜੀਆਂ ਗੱਲਾਂ ਹੋ ਰਹੀਆਂ ਨੇ, ਬੜਾ ਕੁਝ ਸਾਹਮਣੇ ਆ ਰਿਹਾ ਹੈ, ਉਹ ਚੀਜ਼ਾਂ ਸਾਹਮਣੇ ਆ ਸਕਦੀਆਂ। ਜਿਹੜਾ ਕੋਈ ਸਕੈਮ ਹੈ ਜਾਂ ਕੋਈ ਜਿਹੜਾ ਔਰਗਨ ਟਰਾਂਸਪਲਾਂਟ ਹੋ ਰਿਹਾ ਜਾਂ ਕਈ ਹੋਰ ਚੀਜ਼ਾਂ ਜਿਹੜੀਆਂ ਹੋ ਰਹੀਆਂ ਵਾ, ਸਮਗਲਿੰਗ ਹੋ ਰਹੀ ਹੈ, ਉਹ ਸਾਰੀਆਂ ਚੀਜ਼ਾਂ, ਖਰੀਦੋ ਫਰੋਖਤ ਹੋ ਰਹੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆ ਸਕਦੀਆਂ। ਤੇ ਮੈਨੂੰ ਲੱਗਦਾ ਪਰਤ ਦਰ ਪਰਤ ਇਹ ਬੜੇ ਵੱਡੀਆਂ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਸਕਦੀਆਂ। ਇਸ ਕਰਕੇ ਉਮੀਦ ਕਰਦੇ ਹਾਂ ਕਿ ਸਾਡਾ ਜਿਹੜਾ ਪੂਰਾ ਦੇਸ਼ ਜਿਹੜਾ ਵਾ ਆਪਣੀ ਧੀ ਭੈਣ ਵਾਸਤੇ ਜੇ ਇਕਜੁੱਟ ਹੋਇਆ ਵਾ ਤਾਂ ਇਸ ਦਾ ਕੋਈ ਵੱਡਾ ਡਿਸੀਜਨ ਜਿਹੜਾ ਉਹ ਸਾਹਮਣੇ ਆਏਗਾ, ਜਿਹੜਾ ਕਿ ਨਵਾਂ ਭਾਰਤ ਲੈ ਕੇ ਸਾਹਮਣੇ ਆ ਸਕਦਾ ਹੈ।
ਭਾਜੀ ਜਸਵੰਤ ਭਾਜੀ, ਕੀ ਕਹੋਗੇ ਤੁਸੀਂ ਕਿ ਬਹੁਤ ਹਿਰਦਾ ਵਲੂੰਧਰੇ ਵਾਲੀ ਘਟਨਾ?
ਜਬਰ ਜਨਾਹ ਦੀਆਂ ਘਟਨਾਵਾਂ ਦੇਸ਼ ਵਿੱਚ ਅੱਗੇ ਵੀ ਵਾਪਰਦੀਆਂ ਨੇ, ਸੁਣੀਦੀਆਂ ਨੇ, ਪਰ ਇਹ ਜਿਹੜੀ ਕੋਲਕਾਤਾ ਦੇ ਵਿੱਚ ਇੱਕ ਪੜ੍ਹੀ ਲਿਖੀ ਮਹਿਲਾ ਡਾਕਟਰ ਦੇ ਨਾਲ ਜੋ ਕੁਝ ਹੋਇਆ, ਉਹਨੇ ਸਾਰੇ ਦੇਸ਼ ਨੂੰ ਇੱਕ ਵਾਰੀ ਸੁੰਨ ਕਰਕੇ ਰੱਖ ਦਿੱਤਾ, ਸਾਰੇ ਸਮਾਜ ਦੇ ਸੂਝਵਾਨ ਲੋਕਾਂ ਨੂੰ। ਔਰ ਇਹ ਘਟਨਾ ਸਿਰਫ ਉਹਦਾ ਕਤਲ ਹੀ ਨਹੀਂ ਹੋਇਆ ਉਸ ਦੇਸ਼ ਦੀ ਬੇਟੀ ਦਾ, ਉਹਦੇ ਨਾਲ ਸਮੂਹਿਕ ਜਬਰ ਜਨਾਹ ਵੀ ਕੀਤਾ ਗਿਆ। ਬਹੁਤ ਮੰਦਭਾਗੀ ਘਟਨਾ ਹੈ। ਇਹੋ ਜਿਹੇ ਦੋਸ਼ੀਆਂ ਨੂੰ ਜਿਹੜਾ ਸਾਹਮਣੇ ਲਿਆ ਕੇ, ਜਿਵੇਂ ਦੱਸਿਆ ਗਿੱਲ ਸਾਹਿਬ ਨੇ ਵੀ ਸੁਪਰੀਮ ਕੋਰਟ ਨੇ ਵੀ ਇਹਦਾ ਨੋਟਿਸ ਲਿਆ ਔਰ ਇਹਦੇ ਬਾਰੇ ਅੱਜ ਸੁਣਵਾਈ ਵੀ ਚੱਲ ਰਹੀ ਆ। ਉਮੀਦ ਆ ਵੀ ਇਨਸਾਫ ਉਸ ਪਰਿਵਾਰ ਨੂੰ ਮਿਲੇਗਾ। ਅਸੀਂ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਸਾਰੇ ਪੱਤਰਕਾਰ ਸਾਥੀ ਅੰਮ੍ਰਿਤਸਰ ਜ਼ਿਲ੍ਹੇ ਦੇ ਅੱਜ ਇੱਥੇ ਇਕੱਠੇ ਹੋਏ ਹਾਂ। ਇੱਕ ਤੇ ਉਸ ਜਿਹੜੀ ਵਿਛੜੀ ਰੂਹ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ, ਇੱਕ ਉਹਦੇ ਵਾਸਤੇ ਇਨਸਾਫ ਦੀ ਮੰਗ ਕਰਨ ਵਾਸਤੇ ਵੀ ਅਸੀਂ ਦੇਸ਼ ਦੇ ਲੋਕ ਜਿਹੜੇ ਇਨਸਾਫ ਮੰਗ ਰਹੇ ਨੇ, ਅਸੀਂ ਵੀ ਪੱਤਰਕਾਰ ਭਾਈਚਾਰਾ ਵੀ ਉਹਨਾਂ ਦੇ ਨਾਲ ਹੈ ਔਰ ਅਸੀਂ ਵੀ ਸਮਾਜ ਦਾ ਅੰਗ ਹਾਂ। ਸੋ ਅਸੀਂ ਵੀ ਮੰਗ ਕਰਦੇ ਹਾਂ, ਪੱਤਰਕਾਰ ਵੀ ਮੰਗ ਕਰਦੇ ਨੇ ਵੀ ਉਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਇਹੋ ਜਿਹੀ ਸਜ਼ਾ ਮਿਸਾਲੀ ਦਿੱਤੀ ਜਾਵੇ ਕਿ ਅੱਗੇ ਤੋਂ ਕਿਸੇ ਨੂੰ ਅਜਿਹਾ ਕਰਨ ਦੀ ਹਿੰਮਤ ਨਾ ਪਵੇ।
ਸੋ ਕਲਕੱਤਾ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਜਿਹਦੇ ਵਿੱਚ ਇੱਕ ਡਿਊਟੀ ਤੇ ਮੌਜੂਦ ਲੇਡੀ ਡਾਕਟਰ ਦੇ ਨਾਲ ਜਬਰ ਜਨਾਹ ਕੀਤਾ ਗਿਆ ਤੇ ਉਸ ਦਾ ਕਤਲ ਕੀਤਾ ਗਿਆ। ਉਹ ਸਾਰੇ ਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਅੱਜ ਅੰਮ੍ਰਿਤਸਰ ਪ੍ਰੈਸ ਕਲੱਬ ਵੱਲੋਂ ਵੀ ਇਹ ਜਿਹੜਾ ਇੱਕ ਰੋਸ ਮਾਰਚ ਉਸ ਦੇ ਖਿਲਾਫ ਕੱਢਿਆ ਗਿਆ ਹੈ ਔਰ ਉਸ ਨੂੰ ਸ਼ਰਧਾਂਜਲੀ ਦੇਣ ਲਈ ਕੈਂਡਲ ਮਾਰਚ ਕੱਢ ਕੇ, ਕੈਂਡਲ ਮਾਰਚ ਕਰਕੇ ਉਸ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।